Hoshiarpur ਦੇ ਰੇਲਵੇ ਰੋਡ ਵਿਖੇ Kotak Mahindra Bank ਦੀ ਨਵੀਂ ਬ੍ਰਾਂਚ ਖੋਲ੍ਹੀ ਗਈ, ਜਿਸ ਦੇ ਚੱਲਦੇ ਹੋਏ ਉਸ ਬ੍ਰਾਂਚ ਦਾ ਉਦਘਾਟਨ ਮੰਤਰੀ Bram Shankar Jimpa ਵੱਲੋਂ ਕੀਤਾ ਗਿਆ ਅਤੇ ਮੰਤਰੀ Bram Shankar Jimpa ਨੇ ਕਿਹਾ ਕਿ ਇਹ ਬ੍ਰਾਂਚ ਖੁੱਲ੍ਹਣ ਨਾਲ ਲੋਕਾਂ ਨੂੰ ਬਹੁਤ ਫਾਇਦਾ ਮਿਲਣ ਵਾਲਾ ਹੈ।
ਅੱਜ ਦਾ ਪ੍ਰੋਗਰਾਮ ਹੈਗਾ ਇੱਥੇ।
ਦੇਖੋ ਜੀ, Kotak Mahindra Bank ਜਿਹੜਾ ਹੈ, ਇਹ ਰੇਲਵੇ ਰੋਡ ਤੇ ਖੁੱਲਿਆ ਦਾ ਮਤਲਬ ਹੈ ਸਭ ਤੋਂ ਵਿਅਸਤ ਬਾਜ਼ਾਰ ਹੈ ਇਸ ਸ਼ਹਿਰ ਦਾ। ਸੈਸ਼ਨ ਚੌਂਕ ਤੋਂ ਲੈ ਕੇ ਅਪ ਟੂ ਘੰਟਾ ਘਰ, ਘੰਟਾ ਘਰ ਤੋਂ ਲੈ ਕੇ ਜਿਹੜੇ ਜਿੰਨੇ ਬੈਂਕ ਹੈਗੇ ਆ, ਸਾਰਿਆਂ ਦੇ ਵਿੱਚ ਬਹੁਤ ਅੱਛਾ ਬਿਜ਼ਨਸ ਹੈ ਔਰ ਆਪੋਜ਼ਿਟ ਯੂਕੋ ਬੈਂਕ ਵੀ ਹੈ। ਔਰ ਸਾਡੇ ਜਿੰਨੇ ਵਪਾਰੀ ਇੱਥੇ ਰੇਲਵੇ ਰੋਡ ਦੇ ਆ, ਉਹਨਾਂ ਨੂੰ ਇੱਕ ਅੱਛੀ ਹੋਰ ਹੋਰ ਆਪਸ਼ਨ ਮਿਲੀ ਹੈ। ਮੈਂ ਕਹਿ ਸਕਦਾ ਬੈਂਕਿੰਗ ਦੇ ਲਈ ਵੀ, ਪੈਸੇ ਜਮ੍ਹਾਂ ਕਰਾਉਣ ਲਈ, ਕੈਸ਼ ਜਮ੍ਹਾਂ ਕਰਾਉਣਾ, ਕੈਸ਼ ਕਢਾਉਣਾ ਔਰ ਲੋਨ ਲੈਣਾ, ਇਹ ਸਾਰੀਆਂ ਚੀਜ਼ਾਂ। ਈਵਨ ਦਨ ਕਿ ਏਟੀਐਮ ਵੀ ਨਵਾਂ ਖੁੱਲਿਆ, ਏਟੀਐਮ ਵੀ ਜਿੰਨੇ ਖੁੱਲਣ ਓਨਾ ਫਾਇਦਾ ਹੁੰਦਾ ਇਲਾਕੇ ਨੂੰ। ਸੋ ਮੈਂ ਕਹਿ ਸਕਦਾ ਇੱਕ ਬਹੁਤ ਅੱਛਾ ਅ, ਸਾਨੂੰ ਓਪਰਚੁਨਿਟੀ ਮਿਲੀ ਹੈ ਸਾਰਿਆਂ ਨੂੰ, ਖਾਸ ਤੌਰ ਤੇ ਜਿੰਨੇ ਰੇਲਵੇ ਰੋਡ ਦੇ ਵਪਾਰੀ ਉਹਨਾਂ ਨੂੰ। ਸੋ ਮੇਰੇ ਨਾਲ ਸ਼ਹਿਰ ਦੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਔਰ ਭੈਣ ਸੀਨੀਅਰ ਡਿਪਟੀ ਮੇਅਰ ਭੈਣ ਪ੍ਰਵੀਨ ਸੈਣੀ ਜੀ, ਬਿੰਦੂ ਸ਼ਰਮਾ ਜੀ, ਮ- ਸਾਡੇ ਨਾਲ ਇਸ ਬਿਲਡਿੰਗ ਦੇ ਓਨਰ ਵਿਪਨ ਜੈਨ ਜੀ ਔਰ ਉਹਨਾਂ ਦਾ ਪਰਿਵਾਰ ਸਾਰਾ ਖੜਾ ਹੈ, ਪ੍ਰੋਫੈਸਰ ਬਹਾਦਰ ਸਿੰਘ ਸਨੇਜ ਜੀ ਔਰ ਬਾਜ਼ਾਰ ਦੇ ਜੈਨ ਸਾਹਿਬ ਖੜੇ ਆ ਜੈਨ ਐਮਪੋਰੀਅਮ ਤੋਂ, ਔਰ ਸਾਰੇ ਹੋਰ ਸਾਥੀ ਇੱਥੇ ਖੜੇ ਮੌਜੂਦ ਹੈ। ਅਸ਼ੋਕ ਭਲਵਾਨ ਜੀ ਹੈ ਮੇਰੇ ਨਾਲ ਔਰ ਗੁਪਤਾ ਫਰਨੀਚਰ ਤੋਂ ਹੈ ਔਰ ਸਾਡੇ ਹੈ, ਹਾਂ, ਸਾਰੇ ਜਿੰਨੇ ਚ ਸਾਥੀ ਹੈ। ਇਹ ਮੈਂ ਖਾਸ ਤੌਰ ਤੇ ਕੋਟਕ ਮਹਿੰਦਰਾ ਦੀ ਸਾਰੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਇਸ ਇਲਾਕੇ ਨੂੰ ਇੱਕ ਅੱਛਾ ਬੈਂਕ ਦਿੱਤਾ। ਔਰ ਜਿੱਥੇ ਮੈਂ ਮੈਨੂੰ ਲੱਗਦਾ ਵੀ ਕਿਸੇ ਵਪਾਰੀ ਨੂੰ ਅਗਰ ਕੱਲ੍ਹ ਨੂੰ ਅੱਛਾ ਕੰਮ ਕਰਨਾ, ਉਹਨੂੰ ਲੋਨ ਵੀ ਚਾਹੀਦਾ, ਉਹਨੂੰ ਕੋਈ ਦਿੱਕਤ ਨਹੀਂ ਆਏਗੀ, ਮੈਂ ਇਹ ਵੀ ਆਸ ਕਰਦਾ ਤੇ ਯਕੀਨ ਦਿਵਾਨਾ ਕਿ ਸਾਰੇ ਵਪਾਰੀ ਵੀ Kotak Mahindra Bank railway road ਨਾਲ ਹਰ ਵੇਲੇ। ਸੋ ਮੈਨੂੰ ਨਾਮ ਹੀ ਭੁੱਲ ਗਿਆ ਤੁਹਾਡਾ ਮਿੱਤਰ ਵਿਕਰਮ ਜੀ, ਵਿਕਰਮ ਵਿਕਰਮ ਭਾਈ ਸਾਹਿਬ ਜਿਹੜੇ ਜ਼ੋਨਲ ਮੈਨੇਜਰ ਨੇ, ਸਾਰਾ ਦੇਖਦੇ ਆ ਕੰਮ, ਉਹ ਵੀ ਮੌਜੂਦ ਹੈ। ਲੋਕਲ ਮੈਨੇਜਰ ਜਿਹਨਾਂ ਨੇ ਦੇਖਣਾ ਮਨਜੀਤ ਸੈਣੀ ਜੀ। ਸੋ ਇਹ ਸਾਰੇ ਬੈਂਕ ਦੇ ਹੋਰ ਵੀ ਸਟਾਫ ਜਿਹੜਾ ਹੈ, ਹੋ ਸਕਦਾ ਮੈਂ ਕਿਸੇ ਦਾ ਨਾਂ ਬਾਈ ਚਾਂਸ ਨਾ ਲਵਾਂ ਤਾਂ ਮੇਰੇ ਨਾਲ ਨਿਤਿਨ ਗਾਂਧੀ ਜੀ ਹੈ, ਜਿਹੜੇ ਕਿ ਆੜਤ ਦੇ ਵਿੱਚ ਬੜਾ ਰਸੂਖ ਹੈ ਇਹਨਾਂ ਦਾ, ਉਸ ਕੰਮ ਦੇ ਵਿੱਚ ਇਹਨਾਂ ਦੇ ਫਾਦਰ ਦਾ ਵੀ ਬਹੁਤ ਬੜਾ ਰਸੂਖ ਸੀ। ਔਰ ਸਾਰੇ ਇਹਨਾਂ ਦੀ ਬੜੀ ਵੱਡੀ ਜਿਹੜੀ ਸਾਰੀ ਐਸੋਸੀਏਸ਼ਨ ਹੈ, ਉਹ ਬੜੀ ਸਪੋਰਟ ਕਰਦੀ ਹੈ ਸਾਨੂੰ ਹਮੇਸ਼ਾ ਹੀ।
ਸ਼ਹਿਰ ਦੇ ਲੋਕੀ ਜਿਹੜੇ ਤੁਹਾਡਾ ਇਸ ਟਾਈਮ ਵੀਡੀਓ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਔਰ ਰਵੀ ਪ੍ਰਧਾਨ ਜੀ, ਅਹ, ਹਾਂਜੀ,
ਸ਼ਹਿਰ ਦੇ ਲੋਕੀ ਜਿਹੜੇ ਇਸ ਟਾਈਮ ਤੁਹਾਡਾ ਵੀਡੀਓ ਦੇਖ ਰਹੇ, ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹਾਂਗੇ?
ਮੈਂ ਮੈਂ ਉਹਨਾਂ ਨੂੰ ਮੈਸੇਜ ਦਿੰਦਾ ਵੀ ਇਹ ਨਵੀਂ ਬ੍ਰਾਂਚ ਹੈ, ਇਹਨੂੰ ਸਪੋਰਟ ਕਰਨੀ ਚਾਹੀਦੀ ਹੈ। ਆ ਸਾਨੂੰ ਖੁਦ ਅੱਗੇ ਆ ਕੇ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਤਾਂ ਕਿ ਦੇਖੋ ਜਦੋਂ ਕੋਈ ਬੈਂਕ ਆਂਦਾ ਤੇ ਉਹਦੇ ਬਹੁਤ ਸਾਰੇ ਫਾਇਦੇ ਹੁੰਦੇ ਆ। ਕਈ ਵਾਰੀ ਕਿਸੇ ਬੈਂਕ ਤੋਂ ਕਿਸੇ ਵਜ੍ਹਾ ਨਾਲ ਸਾਡੇ ਕੋਲ ਕੰਮ ਨਹੀਂ ਹੁੰਦਾ ਤੇ ਆਪਣੇ ਕੋਲ ਆਪਸ਼ਨ ਹੈਗੀ ਆ ਦੂਜੀ ਜਾ ਕੇ ਵੀ ਅਸੀਂ ਆਪਣੀ ਡਾਕੂਮੈਂਟੇਸ਼ਨ ਉਹਨਾਂ ਨੂੰ ਠੀਕ ਕਰਕੇ ਦਿਖਾਈਏ ਵੀ ਸਾਡਾ ਉੱਥੋਂ ਅਗਰ ਕੋਈ ਗੱਲ ਹੈ, ਸਾਡਾ ਇੱਥੋਂ ਜਾ ਕੇ ਹੋ ਸਕਦਾ ਹੈ ਇਹਨਾਂ ਨੂੰ ਜ਼ਿਆਦਾ ਅੱਛਾ ਲੱਗੇ ਉਹਨਾਂ ਦਾ। ਸੋ ਜਿੰਨਾ ਕੰਪੀਟੀਸ਼ਨ ਹੁੰਦਾ ਨਾ ਜੀ, ਹਮੇਸ਼ਾ ਕਿਸੇ ਵੀ ਚੀਜ਼ 'ਚ, ਚਾਹੇ ਬੈਂਕਾਂ 'ਚ ਹੀ ਹੈ, ਚਾਹੇ ਆਹਮਣੇ ਸਾਹਮਣੇ ਬੈਂਕ ਹੈ, ਮੇਰੀ ਗੱਲ ਸਮਝੋ, ਉਹਦਾ ਹਮੇਸ਼ਾ ਲਾਭ ਜਿਹੜਾ ਹੈ ਲੋਕਾਂ ਨੂੰ ਮਿਲਦਾ ਕੰਪੀਟੀਸ਼ਨ ਦਾ। ਰਵੀ ਪ੍ਰਧਾਨ ਜੀ ਸਬਜ਼ੀ ਮੰਡੀ ਵਾਲੇ ਜੇ ਆਪਣਾ ਪੈਸਾ ਜਮ੍ਹਾਂ ਕਰਾਉਣ ਤਾਂ ਲੋਕਾਂ ਨੂੰ ਉਦੋਂ ਘਾਟਾ ਪੈਣਾ। ਜਿੰਨਾ ਪੈਸਾ ਇਹਨਾਂ ਕੋਲ ਸਬਜ਼ੀ ਮੰਡੀ ਵਾਲਿਆਂ ਕੋਲ ਦੇਖ ਲਓ ਕਿੰਨੀ ਟ੍ਰਾਂਜੈਕਸ਼ਨ ਹੈ ਰੋਜ਼ ਦੀ। ਤੇ ਬਾਕੀ ਜਿੰਨੇ ਪੈਟਰੋਲ ਪੰਪਾਂ ਵਾਲੇ ਆ, ਹੋਰ ਆ, ਜਿੰਨੇ ਮੇਰੇ ਸਾਥੀ ਮੇਰੀ ਆਵਾਜ਼ ਸੁਣਦੇ ਆ, ਕਿਉਂਕਿ ਮੈਂ ਵੀ ਕਾਹਲੀ 'ਚ ਹਾਂ, ਕਿਉਂਕਿ ਜਲੰਧਰ ਇਲੈਕਸ਼ਨ ਵੀ ਚੱਲ ਰਿਹਾ ਔਰ ਮੈਨੂੰ ਨਿਕਲਣਾ ਪੈਣਾ। ਸੋ ਫਿਰ ਆ ਕੇ ਇੱਕ ਦਿਨ ਦੇ ਆਪਾਂ ਫੰਕਸ਼ਨ ਕਰਾਂਗੇ ਆਰਾਮ ਦੇ ਨਾਲ ਸਾਰਿਆਂ ਨੂੰ ਲੈ ਕੇ। ਔਰ ਮੇਅਰ ਸਾਹਿਬ ਸਪੋਰਟ ਕੀਤੀ ਇਹਨਾਂ ਦਾ, ਕਾਰਪੋਰੇਸ਼ਨ ਨੇ, ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਸਾਰਿਆਂ ਦਾ। ਔਰ ਮੇਰੇ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਹੈ, ਸੈਣੀ ਸਾਹਿਬ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਰਵੀ ਜੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਵੇਟ।